ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲਾਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਸਾਰੇ ਸੂਟ ਇੱਕ ਤੋਂ ਇੱਕ ਰਹਿਣਗੇ। ਲਓ ਜੀ, ਪਹਿਲਾ ਸੂਟ ਬਹੁਤ ਹੀ ਪਿਆਰਾ ਜਾਮ ਕਾਟਨ ਦੇ ਵਿੱਚ ਸੂਟ ਹੈ ਜੀ। ਬਹੁਤ ਸੁਪੀਰੀਅਰ ਕੁਆਲਿਟੀ ਦੀ ਜਾਮ ਕਾਟਨ ਹੈਗੀ ਹੈ। ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ, ਬਿਲਕੁਲ ਲਾਈਟ weight ਕੱਪੜਾ ਬਿਲਕੁਲ। ਪ੍ਰਿੰਟ ਦੇਖ ਲਓ ਤੁਸੀਂ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਠੀਕ ਹੈ, ਵਿੱਚ ਬਿਖਰਵਾਂ ਜਿਹਾ ਫਲਾਵਰ, ਕਲਰ ਬਿਲਕੁਲ ਸਹੀ ਤੇ ਘੇਰੇ ਤੇ ਤੁਹਾਨੂੰ ਇਹ ਮਿਲੂਗਾ ਔਰਗੈਂਜ਼ਾ ਵਿਦ ਵਰਕ, ਠੀਕ ਹੈ ਜੀ।
ਕਲਰ ਕਲਰ ਸਹੀ।
ਤੇ ਘੇਰਾ ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ ਘੇਰਾ ਕਿੰਨਾ ਹੋਊਗਾ।
ਘੇਰਾ ਤਾਂ ਵਾਧੂ ਹੀ ਆ, ਨਾਪਣ ਦੀ ਲੋੜ ਹੀ ਨਹੀਂ।
ਲਓ ਜੀ, ਘੇਰਾ ਹੈਗਾ ਇਹਦਾ ਅਠਾਈ ਤੋਂ ਵੀ ਜ਼ਿਆਦਾ ਹੈ।
ਪੱਚੀ, ਛੱਬੀ, ਸਤਾਈ ਹੈ। ਅਠਾਈ, ਹਾਂ,
ਠੀਕ ਹੈ ਜੀ। ਆ ਲਓ, ਜਿਹੜੀ ਭੈਣ ਨੂੰ ਉਨੱਤੀ ਘੇਰੇ ਵਾਲਾ ਸੂਟ ਚਾਹੀਦਾ ਉਹ ਵੀ ਲੈ ਸਕਦੇ ਆ ਇਹ। ਤੇ ਇਹਦੇ ਨਾਲ ਤੁਹਾਨੂੰ ਇਹ ਮਿਲੂਗੀ ਜੀ ਢਾਈ ਮੀਟਰ ਦੀ ਕੈਮਰਿਕ ਕਾਟਨ ਦੀ ਸਲਵਾਰ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਹੈ ਜੀ। ਤੇ ਸ਼ਿਫੋਨ ਦਾ ਦੁਪੱਟਾ ਸਿਰ ਤੇ ਟਿਕਣ ਵਾਲਾ। ਮੈਂ ਤੁਹਾਨੂੰ ਨਾਪ ਦਿੰਨੀ ਆ ਦੁਪੱਟਾ। ਦੁਪੱਟਾ ਹੈਗਾ ਜੀ ਸਵਾ ਦੋ ਤੇ ਚੌੜਾਈ ਵਧੀਆ ਹੈਗੀ ਹੈ ਦੁਪੱਟੇ ਦੀ, ਪੂਰੀ ਹੈ, ਠੀਕ ਹੈ ਜੀ। ਸੋਹਣਾ ਬਹੁਤ ਹੈ ਦੁਪੱਟਾ ਔਰ ਸਿਰ ਤੇ ਟਿਕਣ ਵਾਲਾ ਹੈ, ਨਹੀਂ ਹੈ ਵੀ ਤਿਲਕਦਾ ਜਾਂ ਫਿਰਦਾ, ਉਹ ਵਾਲਾ ਦੁਪੱਟਾ ਨਹੀਂ ਹੈ। ਬਹੁਤ ਪਿਆਰਾ ਦੁਪੱਟਾ ਹੈ ਤੇ ਪ੍ਰਾਈਸ ਹੈਗੀ ਬਾਰਾਂ ਸੌ ਪਚਾਨਵੇਂ। ਬਾਰਾਂ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜੂਗਾ, ਸ਼ਿਪਿੰਗ ਚਾਰजेस ਕੋਈ ਨਹੀਂ ਹੈਗੇ। ਲਓ ਜੀ, ਨੈਕਸਟ ਸੂਟ ਦੇਖੋ, ਕਾਫੀ ਪਿਆਰਾ ਸੂਟ ਹੈ ਜੀ ਇਹ, ਬਹੁਤ ਸੋਹਣਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦਾ ਸੂਟ ਹੈ ਜੀ ਇਹ, ਭੋਰਾ ਵੀ ਮਿਕਸਿੰਗ ਨਹੀਂ ਹੈ ਇਹਦੇ ਵਿੱਚ। ਆਹ ਲਓ, ਡਿਜ਼ਾਈਨਰ ਸੂਟ ਹੈ। ਨੈਕ ਦੇ ਉੱਪਰ ਤੁਸੀਂ ਦੇਖੋ ਕਿੱਡਾ ਸੋਹਣਾ ਵਰਕ ਹੋਇਆ ਹੋਇਆ, ਪੱਟੀ ਲੱਗੀ ਹੋਈ ਹੈ, ਲੇਸਾਂ ਲੱਗੀਆਂ ਹੋਈਆਂ ਨੇ। ਆਹ ਸਾਰਾ ਮੋਤੀ ਵਰਕ ਹੈ, ਆਹ ਵਾਲਾ ਸਾਰਾ ਮੋਤੀ ਵਰਕ ਹੈ, ਫਿਰ ਫਿਰ ਬਲੈਕ ਮੋਤੀ ਵਰਕ ਹੈ, ਆਹ ਸਾਰੀਆਂ ਲੇਸਸ ਲੱਗੀਆਂ ਹੋਈਆਂ ਨੇ। ਬੜਾ ਹੀ ਡਿਜ਼ਾਈਨਰ ਜਿਹਾ ਪੀਸ ਰੈਡੀ ਕੀਤਾ ਤੇ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਬਿਲਕੁਲ ਕਾਟਨ ਦੇ ਵਿੱਚ ਹੈ ਜੀ, ਕੋਈ ਸੀ ਥਰੂ ਨਹੀਂ, ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ ਇਹ। ਤੇ ਘੇਰੇ ਤੇ ਤੁਹਾਨੂੰ ਫੇਰ ਲੇਸਸ ਮਿਲ ਰਹੀਆਂ ਨੇ, ਉੱਚਾ ਨੀਵਾਂ ਤੁਸੀਂ ਕਰ ਸਕਦੇ ਹੋ ਇਹਨੂੰ।
ਕਲਰ ਸਹੀ ਹੈ।
ਘੇਰਾ ਬਹੁਤ ਜ਼ਿਆਦਾ ਹੋਊਗਾ, ਉਨੱਤੀ ਤੀਹ ਤੱਕ ਘੇਰਾ ਇਹਦਾ ਵੀ ਹੋਊਗਾ, ਠੀਕ ਹੈ। ਬਹੁਤ ਸੋਹਣੀ ਲੇਸ ਲੱਗੀ ਹੋਈ ਹੈ ਤੇ ਬਾਜੂ ਦਾ ਕੱਪੜਾ ਜਿਹੜਾ ਦਿੱਤਾ ਹੋਇਆ ਉਹ ਸਾਈਡ ਤੋਂ ਆ ਪੂਰਾ ਸਾਈਡ ਤੋਂ ਮਿਲੂਗਾ ਆਹ ਵਾਲਾ, ਠੀਕ ਹੈ ਜੀ। ਤੇ ਨਾਲ ਮਿਲੂਗੀ ਇਹ ਮਸਲੀਨ ਦੀ ਸਲਵਾਰ, ਸਲਵਾਰ ਢਾਈ ਮੀਟਰ ਹੋਊਗੀ ਜੀ। ਆ ਲਓ, ਮਸਲੀਨ ਦੀ ਸਲਵਾਰ ਮਿਲੂਗੀ, ਕਲਰ ਬਹੁਤ ਜ਼ਿਆਦਾ ਸੋਹਣਾ ਹੈ।
ਸਹੀ ਹੈ ਕਲਰ।
ਦੁਪੱਟਾ ਦੇਖੋ ਜੀ, ਦੁਪੱਟਾ ਪੇਂਟ ਵਾਲਾ, ਬਹੁਤ ਪਿਆਰਾ ਦੁਪੱਟਾ ਹੈ। ਆ ਲਓ, ਸਾਰੇ ਦੁਪੱਟੇ ਤੇ ਇਦਾਂ ਪਹਿਲਾਂ ਪੇਂਟ ਪੱਲਿਆਂ ਤੇ ਮਿਲੂਗਾ ਤੁਹਾਨੂੰ ਇਹ ਵਾਲਾ।
ਫਿਰ ਇਹ ਸੈਂਟਰ ਦੇ ਵਿੱਚ ਇੱਕ ਫਲਾਵਰ ਆਊਗਾ ਪੇਂਟ ਦਾ, ਠੀਕ ਹੈ ਜੀ।
ਹੂੰ।
ਤੇ ਫਿਰ ਹੈਗਾ ਇਹ ਵਾਲਾ ਪੱਲੇ ਤੇ ਫਿਰ ਤੇ ਫੋਰ ਸਾਈਡ ਲੱਗੀ ਹੋਈ ਹੈ ਜੀ ਇਹਦੇ ਲੇਸ। ਦੁਪੱਟਾ ਮੇਰਾ ਖਿਆਲ ਹੈ
ਢਾਈ ਦੇ ਨੇੜੇ ਹੀ ਪਿਆ।
ਦੇਖ ਲੈਣੀ ਹੈ ਦੁਪੱਟਾ ਕਿੰਨਾ ਹੋਊਗਾ,
ਆ ਪੂਰਾ ਹੀ।
ਸਵਾ ਦੋ ਪਲੱਸ ਹੋਊਗਾ ਜੀ ਦੁਪੱਟਾ।
ਹਾਂ।
ਬਹੁਤ ਪਿਆਰਾ ਦੁਪੱਟਾ ਜੀ ਤੇ ਸ਼ਿਫੋਨ ਦਾ ਦੁਪੱਟਾ, ਸਿਰ ਤੇ ਟਿਕਣ ਵਾਲਾ ਹੈ।
ਆ ਨਹੀਂ ਲਿਖਿਆ ਇੱਧਰਲੇ ਪੱਲੇ 'ਚ।
ਲਓ ਜੀ, ਨੈਕਸਟ ਦੇਖੋ, ਇਹਦੇ ਨਾਲ ਦਾ ਹੀ ਹੈ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਨੀ ਆ। ਇਹ ਵਾਲਾ ਕਲਰ ਹੈ ਇਹਦਾ, ਥੋੜਾ ਜਿਹਾ ਗਾਜਰੀ ਜਿਹਾ, ਬਹੁਤ ਪਿਆਰਾ ਲੱਗਦਾ ਇਹ ਵੀ।
ਹੂੰ।
ਤੇ ਇਹਦੇ 'ਚ ਨਾ ਵਿੱਚ ਪੈਨਲ ਵੀ ਬਣੇ ਹੋਏ ਨੇ, ਉਹ 'ਚ ਪੈਨਲ ਨਹੀਂ ਸੀਗੇ, ਇਹ 'ਚ ਪੈਨਲ ਵੀ ਹੈ ਲੇਸ ਦੇ ਨਾਲ।
ਹੂੰ।
ਜਿਹੜਾ ਪਹਿਲਾਂ ਵਾਲਾ ਸੂਟ ਦੇਖਿਆ ਨਾ, ਉਹਦੇ ਵਿੱਚ ਪੈਨਲ ਹੈ ਨਹੀਂ ਸੀਗੇ। ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ, ਹੰਡਰਡ ਪਰਸੈਂਟ ਕਾਟਨ ਹੋਊਗੀ ਜੀ।
ਘੇਰਾ ਤੇ ਸਾਰੇ ਲੈਸ ਲੱਗੀ ਪਈ।
ਸਿਮਰ ਬ੍ਰਾਂਡ ਦਾ ਸੂਟ ਹੈ ਜੀ ਇਹ, ਸਿਮਰ ਬ੍ਰਾਂਡ ਦਾ। ਆ ਲਓ, ਬਹੁਤ ਸੋਹਣਾ ਬ੍ਰਾਂਡ ਹੈ, ਤੁਹਾਨੂੰ ਤੁਸੀਂ ਦੇਖ ਸਕਦੇ ਹੋ ਇੱਥੇ। ਸਿਮਰ ਬ੍ਰਾਂਡ ਹੰਡਰਡ ਪਰਸੈਂਟ ਕਾਟਨ ਦੇ ਵਿੱਚ ਆਊਗਾ। ਬਹੁਤ ਹੀ ਪਿਆਰੇ ਜਿਹੇ ਸੂਟ ਨੇ ਜੀ ਇਹ। ਤੇ ਇਹ ਹੈਗਾ ਇਹਦਾ ਘੇਰਾ, ਠੀਕ ਹੈ।
ਘੇਰੇ ਤੇ ਸਾਰੇ ਤੇ ਲੱਗ ਗਈ ਲੈਸ।
ਹਾਂ, ਤੇ ਲਓ ਜੀ, ਇਹ ਹੈ ਮਸਲੀਨ ਦੀ ਸਲਵਾਰ ਇਹਦੇ ਨਾਲ, ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗਾ ਦੁਪੱਟਾ। ਲਓ, ਦੁਪੱਟਾ ਹੈਗਾ ਤੁਹਾਡਾ, ਪੁੱਠਾ ਦਿਖਾ ਰਹੀ ਹਾਂ ਮੈਂ ਤੁਹਾਨੂੰ, ਸਿੱਧਾ ਇਹ ਵਾਲਾ ਪਾਸਾ। ਇਹ ਆ ਲਓ ਜੀ, ਸ਼ਿਫੋਨ ਦੇ ਵਿੱਚ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਲਓ, ਵੱਡੀ ਗੱਲ ਹੈ ਕਿ ਦੁਪੱਟਾ ਸਿਰ ਤੇ ਟਿਕਣ ਵਾਲਾ, ਤਿਲਕਣ ਵਾਲਾ ਦੁਪੱਟਾ ਨਹੀਂ ਹੈ।
ਹੂੰ।
ਲਓ, ਠੀਕ ਹੈ ਜੀ।
ਲੈਸ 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 ਬਹੁਤ ਸੋਹਣੀ ਹੈ।
ਲੇਸ ਲੱਗੀ ਹੋਈ ਹੈ ਬੜੀ ਪਿਆਰੀ ਜੀ, ਬਹੁਤ ਸੋਹਣੀ ਲੇਸ ਲੱਗੀ।
ਹੂੰ।
ਕਾਟਨ ਆਇਆ, ਮੈਂ ਹੱਥ ਰੱਖ ਕੇ ਦਿਖਾ ਦਿੰਦੀ ਨੀਚੇ, ਬਿਲਕੁਲ ਵੀ ਟਰਾਂਸਪੇਰੈਂਸੀ ਨਹੀਂ ਹੈ, ਜ਼ੀਰੋ ਟਰਾਂਸਪੇਰੈਂਸੀ ਹੈ। ਤੇ ਨੈਕ ਦੇ ਉੱਪਰ ਤੁਹਾਨੂੰ ਆ ਗਲੇ ਦਾ ਵਰਕ ਮਿਲੂਗਾ ਜੀ, ਬੜਾ ਪਿਆਰਾ ਜਿਹਾ ਵਰਕ ਹੈਗਾ, ਉੱਪਰੋਂ ਗਲਾ ਨਿਕਲ ਜੂਗਾ ਇੱਥੋਂ, ਗਲੇ ਲਈ ਉੱਪਰੋਂ ਜਗ੍ਹਾ ਛੱਡੀ ਹੋਈ ਹੈ, ਠੀਕ ਹੈ ਜੀ।
ਹੂੰ।
ਮਿਰਰ ਵਰਕ ਹੋਇਆ ਹੋਇਆ। ਘੇਰੇ ਤੇ ਤੁਹਾਨੂੰ ਆ ਲੇਸ ਮਿਲੂਗੀ, ਬਹੁਤ ਪਿਆਰੀ ਜੀ ਕਾਟਨ ਦੀ ਲੇਸ ਲੱਗੀ ਹੋਈ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਲਈ ਕੱਪੜਾ ਦਿੱਤਾ ਹੋਇਆ ਸਾਈਡ ਤੋਂ, ਉਹਦੇ ਉੱਪਰ ਤੁਹਾਨੂੰ ਆਹ ਪੱਟੀ ਮਿਲੂਗੀ, ਪੱਟੀ ਨਹੀਂ ਹੈ, ਪ੍ਰਿੰਟ ਹੈ ਬਲਕਿ। ਇਹ ਤੁਸੀਂ ਉਤਾਰ ਕੇ ਜਿੱਥੇ ਮਰਜ਼ੀ ਐਡਜਸਟ ਕਰ ਲਿਓ, ਸਲਵਾਰ ਤੇ ਲਾ ਲਿਓ, ਬਾਜੂ ਤੇ ਲਾ ਲਿਓ, ਜਿੱਥੇ ਤੁਹਾਨੂੰ ਲੱਗਿਆ। ਇੱਥੇ ਕਲੀਆਂ ਪਾਉਣੀਆਂ ਇਹਦੀਆਂ ਕਲੀਆਂ ਪਾ ਲਿਓ। ਤੇ ਇਹ ਢਾਈ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਬਿਲਕੁਲ ਕਾਟਨ ਦੇ ਵਿੱਚ, ਠੀਕ ਹੈ ਜੀ। ਤੇ ਇਹਦੇ ਨਾਲ ਇਹ ਵਾਲਾ ਦੁਪੱਟਾ ਹੈ, ਬੜਾ ਹੀ ਸੌਫਟ ਜਿਹਾ ਦੁਪੱਟਾ ਹੈ ਕਾਟਨ ਦਾ, ਮਸਲੀਨ ਕਾਟਨ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਹੈ। ਆਹ ਲਓ, ਬਹੁਤ ਸੋਹਣਾ ਪੈਚ ਵਰਕ ਹੋਏ ਹੋਏ ਨੇ ਇਹਦੇ ਤੇ ਦੁਪੱਟੇ ਤੇ। ਜਿਹੜੀਆਂ ਲਾਈਨਾਂ ਦਿਖ ਰਹੀਆਂ ਨੇ, ਇਹ ਸਾਰੀਆਂ ਥ੍ਰੈਡ ਵਰਕ ਦੀਆਂ ਨੇ, ਠੀਕ ਹੈ ਜੀ। ਫੋਰ ਸਾਈਡ ਇਹਦੇ ਪੱਟੀ ਹੈ ਤੇ ਦੁਪੱਟਾ ਹੋਊਗਾ ਸਵਾ ਦੋ ਮੀਟਰ, ਬਹੁਤ ਸੋਹਣਾ ਦੁਪੱਟਾ ਹੈ। ਤੇ ਪ੍ਰਾਈਸ ਇੱਕ ਹਜ਼ਾਰ ਪੰਜਾਹ ਰੁਪਏ, ਇੱਕ ਹਜ਼ਾਰ ਪੰਜਾਹ ਦੇ ਵਿੱਚ ਬੜਾ ਹੀ ਪਿਆਰਾ ਜਿਹਾ ਸੌਫਟ ਕਾਟਨ ਦਾ ਸੂਟ ਤੁਹਾਡੇ ਘਰ ਆ ਜਾਊਗਾ। ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ।
ਬਲੈਕਿਸ਼ ਮੈਰੂਨ ਜਿਹਾ ਕਲਰ ਹੈਗਾ, ਬੜਾ ਪਿਆਰਾ ਜਿਹਾ ਕਲਰ ਹੈ, ਮੈਰੂਨ ਜਿਹਾ ਵੀ ਨਹੀਂ ਕਹਿ ਸਕਦੇ, ਰਸਟ ਮੈਰੂਨ ਜਿਹਾ ਕਲਰ ਹੈ। ਇਹਦੇ ਵਿੱਚ ਆ ਮਿਰਰ ਵਰਕ ਹੋਇਆ, ਆ ਲਾਈਨਾਂ ਜਾ ਰਹੀਆਂ ਨੇ ਜਿਹੜੀਆਂ ਸੱਤ ਅੱਠ ਲਾਈਨਾਂ ਨੇ, ਇਹ ਇਹ ਮਿਰਰ ਵਰਕ ਦੀਆਂ ਨੇ ਅੱਠ ਲਾਈਨਾਂ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਹੈਗਾ। ਸਾਰੀਆਂ ਲਾਈਨਾਂ ਤੁਹਾਡੇ ਯੂਜ਼ ਦੇ ਵਿੱਚ ਨਹੀਂ ਆਉਣਗੀਆਂ, ਤੁਸੀਂ ਇੱਕ ਲਾਈਨ ਹੈ ਜਿਹੜੀ ਮੂਹਰੇ ਬਾਜੂ ਤੇ ਲਾ ਸਕਦੇ ਹੋ ਇਹਦੇ ਚੋਂ ਲਾਹ ਕੇ ਕੱਟ ਕੇ। ਤੇ ਇਹ ਹੈਗੀ ਇਹਦੀ ਸਲਵਾਰ, ਪਿਆਰੀ ਜਿਹੀ ਸਲਵਾਰ ਹੈ ਢਾਈ ਮੀਟਰ ਦੀ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ ਜੀ, ਸਲਵਾਰ ਵੀ ਤੇ ਦੁਪੱਟਾ ਵੀ। ਦੁਪੱਟਾ ਵੀ ਕਾਟਨ ਦੇ ਵਿੱਚ ਆਊਗਾ, ਬਿਲਕੁਲ ਕਾਟਨ ਦੇ ਵਿੱਚ ਹੈ। ਲਓ ਦੁਪੱਟਾ, ਪੈਚ ਲੱਗੇ ਹੋਏ ਨੇ, ਬਹੁਤ ਪਿਆਰਾ ਜਿਹਾ ਦੁਪੱਟਾ ਹੈ, ਵਿੱਚ ਗੋਟੇ ਪੱਤੀ ਦਾ ਵਰਕ ਹੋਇਆ ਪਿਆ ਤੇ ਆਹ ਲੱਗੀ ਹੋਈ ਹੈ ਜੀ ਇਹਦੇ ਤੇ ਪੱਟੀ ਸੂਟ ਨਾਲ ਦੀ, ਤੇ ਵਿੱਚ ਹੈਗਾ ਇਹਦੇ ਪੈਚ। ਠੀਕ ਹੈ ਜੀ, ਬੜਾ ਪਿਆਰਾ ਦੁਪੱਟਾ ਹੈ, ਸੋਹਣਾ ਜਿਹਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਬਾਰਾਂ ਸੌ ਨੜਿਨਵੇਂ ਰੁਪਏ। ਲਓ ਜੀ, ਨੈਕਸਟ ਦੇਖੋ, ਇਸੇ ਵਿੱਚ ਹੀ ਹੈ ਇਹ, ਬਸ ਕਲਰ ਫਰਕ ਹੈ, ਬਾਕੀ ਬਿਲਕੁਲ ਸੇਮ ਹੈ ਜੀ। ਇਹ ਇਹ ਸਲਵਾਰ ਹੈ ਜਿਹੜੀ ਆ ਬੇਸ ਨਾਲ ਦੀ ਹੈ, ਨੇੜੇ ਕਰਕੇ ਦਿਖਾ ਦਿਓ। ਆ ਬੇਸ ਹੈ ਇਹਦਾ, ਉਹਦੇ ਨਾਲ ਦੀ ਇਹ ਸਲਵਾਰ ਹੈ ਮੈਰੂਨ ਕਲਰ ਦੇ ਵਿੱਚ। ਇਹ ਵਾਲਾ ਹੈਗਾ ਜੀ ਦੁਪੱਟਾ, ਬਿਲਕੁਲ ਸੇਮ ਦੁਪੱਟਾ ਜਿਹੜਾ ਤੁਸੀਂ ਪਹਿਲਾਂ ਦੇਖ ਲਿਆ, ਇਹਦੇ ਤੇ ਵੀ ਉਦਾਂ ਹੀ ਤੁਹਾਨੂੰ ਪੈਚ ਮਿਲਣਗੇ।
ਹੂੰ
ਠੀਕ ਹੈ ਜੀ, ਤੇ ਪ੍ਰਾਈਸ ਬਾਰਾਂ ਸੌ ਨੜਿਨਵੇਂ ਰੁਪਏ। ਬਾਰਾਂ ਸੌ ਨੜਿਨਵੇਂ ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਅਗਲਾ ਵੀ ਜੈਪੁਰੀ ਕਾਟਨ ਦੇ ਵਿੱਚ ਹੀ ਸੂਟ ਮਿਲੂਗਾ ਤੁਹਾਨੂੰ, ਕਾਫੀ ਸੋਹਣਾ ਮਸਟਰਡ ਕਲਰ ਦੇ ਵਿੱਚ ਸੂਟ ਹੈਗਾ, ਬਿਲਕੁਲ ਕਾਟਨ ਦੇ ਵਿੱਚ ਸੂਟ ਆਊਗਾ ਤੇ ਟਰਾਂਸਪੇਰੈਂਸੀ ਜਮਾ ਹੀ ਨਹੀਂ ਹੈਗੀ, ਬਿਨਾਂ ਲਾਈਨਿੰਗ ਤੋਂ ਬਣਨ ਵਾਲੇ, ਕੋਈ ਵੀ ਸੂਟ ਦੇ ਲਾਈਨਿੰਗ ਨਹੀਂ ਲੱਗੂਗੀ ਇਹਨਾਂ ਦੇ, ਬਿਨਾਂ ਲਾਈਨਿੰਗ ਵਾਲੇ ਸੂਟ ਹੈ। ਲਓ ਜੀ, ਜੈਪੁਰੀ ਕਾਟਨ ਦੇ ਵਿੱਚ ਸੂਟ ਹੈ, ਇਹ ਪੱਟੀ ਲੱਗੀ ਹੋਈ ਹੈ, ਉਹਦੇ ਉੱਪਰ ਬਟਨ ਦਿੱਤੇ ਹੋਏ ਨੇ। ਠੀਕ ਹੈ ਜੀ, ਲਓ ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਕਾਟਨ ਬਹੁਤ ਪਿਆਰੀ ਹੈ, ਘੇਰੇ ਤੇ ਲੱਗੀ ਹੋਈ ਹੈ ਲੇਸ, ਤੇ ਇਹ ਵਾਲਾ ਸਾਈਡ ਤੋਂ ਕੱਪੜਾ ਮਿਲੂਗਾ ਤੁਹਾਨੂੰ ਬਾਜੂ ਵਾਸਤੇ, ਇੱਥੇ ਤੱਕ ਸ਼ਰਟ ਹੈ, ਇਹ ਵਾਲਾ ਤੁਹਾਨੂੰ ਬਾਜੂ ਲਈ ਕੱਪੜਾ ਮਿਲੂਗਾ ਤੇ ਇਹ ਜੀ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ। ਕੈਮਰਾ ਇਹਨੂੰ ਚਾਹੇ ਕੁਝ ਵੀ ਦਿਖਾਵੇ, ਪਰ ਇਹ ਬਿਲਕੁਲ ਮਸਟਰਡ ਕਲਰ ਹੈ, ਐਗਜ਼ੈਕਟ ਮਸਟਰਡ ਕਲਰ, ਬਹੁਤ ਸੋਹਣਾ ਸੂਟ ਹੈ।
ਹੂੰ ਹਾਂ, ਕੈਮਰੇ 'ਚ ਨਹੀਂ ਆਉਂਦਾ।
ਕੈਮਰੇ 'ਚ ਨਹੀਂ ਆਉਂਦਾ ਪਰ ਐਗਜ਼ੈਕਟ ਮਸਟਰਡ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ।
ਹੂੰ।
ਲਓ ਜੀ, ਦੁਪੱਟਾ ਦਿਖਾ ਦਿੰਨੀ ਆ, ਇਹਦਾ ਪੈਚ ਵਰਕ ਹੋਇਆ ਹੋਇਆ।
ਆ ਜਿਹੜਾ ਪੈਚ ਵਰਕ ਦੀਦਾ ਹੈ, ਇਹਦੇ ਨਾਲ ਦਾ ਹੈ।
ਹੂੰ ਠੀਕ ਹੈ, ਆ ਲਓ ਜੀ, ਮਲ ਕਾਟਨ ਦੇ ਵਿੱਚ ਦੁਪੱਟਾ,
ਇਹੀ ਰੰਗ ਹੈ। ਆ ਪੈਚ ਦਾ ਰੰਗ ਸਹੀ ਹੈ ਬਸ।
ਸੌਫਟ ਕਾਟਨ, ਮਲ ਕਾਟਨ ਆ, ਪੈਚ ਲੱਗਿਆ ਹੋਇਆ ਪੱਲੇ ਤੇ, ਵਿੱਚ ਫੇਰ ਤੁਹਾਨੂੰ ਇਸ ਤਰ੍ਹਾਂ ਦੇ ਪੈਚ ਮਿਲਣਗੇ। ਠੀਕ ਹੈ, ਸ਼ਰਟ ਨਾਲ ਦੇ। ਆ ਲਓ ਜੀ, ਤੇ ਇਹ ਪੱਲੇ ਤੇ ਫੇਰ ਤੁਹਾਨੂੰ ਆ ਵਾਲਾ ਸ਼ਰਟ ਦੇ ਨਾਲ ਦਾ ਪੈਚ ਮਿਲੂਗਾ। ਫੋਰ ਸਾਈਡ ਸ਼ਰਟ ਦੇ ਨਾਲ ਦੀ ਤੁਹਾਨੂੰ ਇਹ ਪੱਟੀ ਮਿਲੂਗੀ। ਦੁਪੱਟੇ ਬਹੁਤ ਜ਼ਿਆਦਾ ਸੌਫਟ, ਬਹੁਤ ਜ਼ਿਆਦਾ ਸੌਫਟ ਦੁਪੱਟਾ ਹੈ। ਪ੍ਰਾਈਸ ਨੌ ਸੌ ਨੜਿਨਵੇਂ ਰੁਪਏ, ਨੌ ਸੌ ਨੜਿਨਵੇਂ ਦੇ ਵਿੱਚ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਦੇਖੋ, ਇਹ ਕੇਟੈਕਸ ਦਾ ਸੂਟ ਹੈ,
ਹਾਂ ਨਹੀਂ।
ਲਓ, ਕਾਟਨ ਬੜੀ ਜ਼ਿਆਦਾ ਸੌਫਟ ਹੈ ਜੀ, ਬਹੁਤ ਜ਼ਿਆਦਾ ਮਲਾਈ ਵਰਗੀ ਕਾਟਨ ਹੈ। ਪੰਜ ਮੀਟਰ ਦਾ ਸੂਟ ਆਊਗਾ ਜੀ ਆਲ ਓਵਰ, ਐਨ ਖੁੱਲਾ ਡੁੱਲਾ ਕੱਪੜਾ ਆਊਗਾ ਤੁਹਾਡੇ ਕੋਲ, ਠੀਕ ਹੈ। ਤੇ ਘੇਰੇ ਤੇ ਤੁਹਾਨੂੰ ਆਹ ਲੇਸ ਇੱਕ ਮਿਲ ਜੂਗੀ, ਲੇਸ ਨਹੀਂ ਲਿਆਉਣ ਦੀ ਲੋੜ, ਇਹ ਖਰਚਾ ਬਚ ਜੂਗਾ ਤੁਹਾਡਾ, ਠੀਕ ਹੈ ਜੀ। ਬਹੁਤ ਸੋਹਣੀ ਲੇਸ ਹੈ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ। ਲਓ ਜੀ, ਦੁਪੱਟਾ ਦੇਖੋ, ਮਲ ਕਾਟਨ ਦੇ ਵਿੱਚ ਦੁਪੱਟਾ ਬੜਾ ਪਿਆਰਾ, ਪਿਓਰ ਕਾਟਨ ਹੈ, ਐਨ ਪਾਣੀ ਵਰਗੀ ਕਾਟਨ ਹੈ। ਇਹ ਆ ਲਓ, ਖਾਣ ਵਾਲਾ ਦੁਪੱਟਾ ਨਹੀਂ ਹੈ ਵੀ ਇਹ ਗਲ ਜੇ ਨੂੰ ਖਾਊਗਾ, ਉਵੇਂ ਦਾ ਦੁਪੱਟਾ ਨਹੀਂ ਹੈ ਇਹ, ਬਹੁਤ ਸੋਹਣਾ ਦੁਪੱਟਾ ਹੈ। ਤੇ ਪ੍ਰਾਈਸ ਹੈਗੀ ਹੈ ਗਿਆਰਾਂ ਸੌ ਪਚਾਨਵੇਂ ਰੁਪਏ। ਨੈਕਸਟ ਦੇਖੋ, ਸੇਮ ਹੀ ਹੈ ਜੀ, ਆ ਪ੍ਰਿੰਟ ਹੈ ਜਿਹੜਾ ਤੁਹਾਨੂੰ ਦਿਖ ਰਿਹਾ ਹੈ, ਬਿਲਕੁਲ ਸੇਮ ਉਹੀ ਪ੍ਰਿੰਟ, ਕਲਰ ਫਰਕ ਹੈ, ਮਸਟਰਡ ਕਲਰ। ਲਓ, ਤੇ ਇਹ ਵਾਲਾ ਦੁਪੱਟਾ ਇਹਦੇ ਨਾਲ ਸੇਮ ਦੁਪੱਟਾ, ਬਿਲਕੁਲ ਮਲ ਕਾਟਨ ਦੇ ਵਿੱਚ ਦੁਪੱਟਾ ਤੇ ਪਿਓਰ ਕਾਟਨ ਦੇ ਵਿੱਚ ਸ਼ਰਟ ਸੂਟ, ਪੰਜ ਮੀਟਰ ਦਾ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਕੋਈ ਸੀ ਥਰੂ ਨਹੀਂ ਹੈ, ਆਰਾਮ ਨਾਲ ਤੁਸੀਂ ਗਰਮੀਆਂ ਦੇ ਵਿੱਚ ਪਾਓ ਤੇ ਹੰਡਾਓ। ਲਓ ਜੀ, ਪ੍ਰਾਈਸ ਗਿਆਰਾਂ ਸੌ ਪਚਾਨਵੇਂ। ਲਓ ਜੀ, ਇਹਦੇ ਨਾਲ ਦਾ ਇੱਕ ਸੂਟ ਤੁਹਾਨੂੰ ਆਹ ਦਿਖਾ ਦੇਣੀ ਹੈ, ਕਲਰ ਫਰਕ ਹੈ। ਲਓ ਜੀ, ਆਹ ਲਓ, ਲਓ ਕਲਰ ਫਰਕ ਹੈ, ਸੋਹਣਾ ਜਿਹਾ ਕਲਰ ਹੈ, ਸਹੀ ਆ ਰਿਹਾ ਹੋਣਾ ਕਲਰ, ਕਲਰ ਬਿਲਕੁਲ ਸਹੀ ਆ ਰਿਹਾ ਜੀ। ਕੋਈ ਕੋਈ ਕਲਰ ਹੁੰਦਾ ਜਿਹੜਾ ਸਹੀ ਨਾ ਆਵੇ, ਅਦਰਵਾਈਜ਼ ਸਹੀ ਆਉਂਦੇ ਨੇ। ਇਹ ਹੈਗਾ ਇਹਦੇ ਨਾਲ ਦੁਪੱਟਾ, ਸੇਮ ਦੁਪੱਟੇ ਹੋਣਗੇ ਜੀ ਸਾਰੇ, ਜਿਸ ਤਰ੍ਹਾਂ ਤੁਸੀਂ ਪਹਿਲਾਂ ਦੁਪੱਟਾ ਦੇਖ ਲਿਆ। ਤੇ ਪ੍ਰਾਈਸ ਹੈਗੀ ਗਿਆਰਾਂ ਸੌ ਪਚਾਨਵੇਂ। ਲਓ ਜੀ, ਨੈਕਸਟ ਦੇਖੋ ਤੁਸੀਂ ਗ੍ਰੇ ਕਲਰ ਦੇ ਵਿੱਚ, ਕਾਫੀ ਸੋਹਣਾ ਲੱਗਦਾ ਸੂਟ ਇਹ ਵੀ ਗ੍ਰੇ ਕਲਰ ਦੇ ਵਿੱਚ ਵੀ। ਆਹ ਲਓ, ਇਹ ਹੈਗਾ ਘੇਰੇ ਤੇ ਤੁਹਾਨੂੰ ਇਹ ਲੇਸ ਮਿਲੂਗੀ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਤੇ ਪ੍ਰਾਈਸ ਗਿਆਰਾਂ ਸੌ ਪਚਾਨਵੇਂ, ਇਹ ਵਾਲਾ ਨਾਲ ਦੁਪੱਟਾ। ਆ ਲਓ ਜੀ, ਕਲਰ ਦੇਖੋ ਕਿੱਡਾ ਪਿਆਰਾ, ਬੜਾ ਸੋਹਣਾ ਕਲਰ ਹੈ। ਲਓ ਜੀ, ਬਹੁਤ ਸੋਹਣਾ ਕਲਰ, ਡਾਰਕ ਗ੍ਰੇ ਜਿਹਾ ਕਲਰ ਹੈਗਾ, ਸੋਹਣਾ ਜਿਹਾ। ਵਿੱਚ ਜਿਹੜੇ ਕਲਰ ਨੇ ਨਾ ਉਹ ਇਹਨੂੰ ਲਾਈਟ ਨਹੀਂ ਰਹਿਣ ਦਿੰਦੇ, ਕਾਫੀ ਪਿਆਰਾ ਲੱਗਦਾ ਹੈ, ਹਰ ਏਜ ਗਰੁੱਪ ਨੂੰ ਸੂਟ ਕਰਨ ਵਾਲਾ ਕਲਰ ਹੈਗਾ ਇਹ। ਤੇ ਇਹ ਨਾਲ ਦੁਪੱਟਾ ਇਹਦੇ ਗਿਆਰਾਂ ਸੌ ਪਚਾਨਵੇਂ। ਅਗਲਾ ਸੂਟ ਦੇਖੋ, ਆ ਲਓ ਜੀ, ਉਦਾਂ ਹੀ ਇਹਦੇ ਫੇਰ ਤੁਹਾਨੂੰ ਲੇਸ ਮਿਲੂਗੀ, ਇਹ ਸਮੋਸਾ ਲੇਸ। ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ, ਕੱਪੜੇ ਦੀ ਕੋਈ ਸ਼ਿਕਾਇਤ ਨਹੀਂ, ਬੇਫਿਕਰ ਹੋ ਕੇ ਲੈ ਲਓ, ਅੱਖਾਂ ਬੰਦ ਕਰਕੇ ਚੁੱਕਣ ਵਾਲੇ ਸੂਟ ਆ ਇਹ। ਤੇ ਇਹ ਹੈ ਜੀ ਇਹਦਾ ਮਲ ਕਾਟਨ ਦੇ ਵਿੱਚ ਦੁਪੱਟਾ,
ਪੈਚ ਲੱਗੇ ਹੋਣਗੇ ਉਵੇਂ।
ਉਦਾਂ ਹੀ ਪੈਚ ਨੇ। ਮੈਂ ਇੱਕ ਖੋਲਦਾ ਹੁਣ, ਕਾਫੀ ਦੇਰ ਹੋ ਗਈ, ਭੁੱਲ ਗਈਆਂ ਹੋਣਗੀਆਂ ਭੈਣਾਂ।
ਹੂੰ। ਆਹੋ।
ਆ ਲਓ ਜੀ, ਉਦਾਂ ਦਾ ਹੀ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਕਾਫੀ ਜ਼ਿਆਦਾ ਸੋਹਣਾ। ਤੇ ਆ ਲਓ, ਠੀਕ ਹੈ, ਇਦਾਂ ਹੀ ਤੁਹਾਨੂੰ ਮੈਂ ਡਬਲ ਦਿਖਾ ਦਿੰਨੀ ਆ। ਕਾਟਨ ਤਾਂ ਬਹੁਤ ਪਿਆਰੀ ਹੈ, ਹੰਡਰਡ ਪਰਸੈਂਟ ਕਾਟਨ ਦੇ ਵਿੱਚ ਆਊਗਾ ਸੂਟ। ਲਓ ਜੀ, ਕਾਫੀ ਸੋਹਣਾ ਸੂਟ ਹੈ, ਪ੍ਰਾਈਸ ਹੈਗੀ ਗਿਆਰਾਂ ਸੌ ਪਚਾਨਵੇਂ। ਅਗਲਾ ਦੇਖੋ ਜੀ। ਲਓ ਜੀ, ਨੈਕਸਟ ਕਲਰ ਦੇਖੋ ਤੁਸੀਂ, ਇਹ ਬਲੈਕ ਕਲਰ ਦੇ ਵਿੱਚ ਹੈ। ਇਹ ਵੀ ਅੱਖਾਂ ਨੂੰ ਖਾਣ ਵਾਲਾ ਕਲਰ ਨਹੀਂ ਹੈ, ਕਿਉਂਕਿ ਇਹਦੇ ਉੱਪਰਲੇ ਕਲਰ ਹੈ ਜਿਹੜੇ ਉਹ ਲਾਈਟ ਕਲਰ ਨੇ, ਇਸ ਕਰਕੇ ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹ। ਤੇ ਇਹ ਹੈਗਾ ਦੁਪੱਟਾ। ਹੂੰ ਹੂੰ ਲਓ ਜੀ, ਬਿਲਕੁਲ ਕੈਮਰਿਕ ਕਾਟਨ, ਬਿਲਕੁਲ ਪਿਓਰ ਕਾਟਨ। ਹੂੰ ਹੂੰ
ਕੱਲ੍ਹ ਦੀ ਕਾਟਨ।
ਲਓ ਜੀ, ਬਹੁਤ ਪਿਆਰੀ ਕਾਟਨ ਹੈ, ਬਿਲਕੁਲ pure, hundred percent pure cotton, without lining ਬਣਨ ਵਾਲਾ ਸੂਟ, ਕੋਈ ਸੀ ਥਰੂ ਨਹੀਂ ਹੈਗਾ। ਘੇਰੇ ਤੇ ਤੁਹਾਨੂੰ ਇਹ ਔਰਗੈਂਜ਼ਾ ਦਾ ਇਹ ਵਰਕ ਮਿਲੂਗਾ, ਬਹੁਤ ਪਿਆਰਾ ਜਿਹਾ ਵਰਕ ਹੈਗਾ, ਹੈਂਡ ਵਰਕ ਹੋਇਆ ਹੋਇਆ ਔਰਗੈਂਜ਼ਾ ਦੇ ਉੱਪਰ। ਫਿਰ ਉਹ ਪੱਟੀ ਲੱਗੀ ਹੋਈ ਹੈ, ਸਤਾਈ ਅਠਾਈ ਤੱਕ ਇਹ ਪੱਟੀ ਹੈ ਜਿਹੜੀ ਤੁਹਾਡੀ ਰੈਡੀ ਹੋ ਜੂਗੀ। ਪੰਜ ਮੀਟਰ ਦਾ ਆਲ ਓਵਰ ਸੂਟ ਮਿਲੂਗਾ, ਠੀਕ ਹੈ ਜੀ। ਇਹਦੇ ਵਿੱਚ ਇਹ ਦੁਪੱਟਾ ਮਿਲੂਗਾ, ਦੁਪੱਟਾ ਹੋਊਗਾ ਪਿਓਰ ਸ਼ਿਫੋਨ ਦੇ ਵਿੱਚ। ਆ ਲਓ, ਤੇ ਦੁਪੱਟਾ ਤੁਹਾਨੂੰ ਲਗਭਗ ਢਾਈ ਮੀਟਰ ਮਿਲ ਜੂਗਾ, ਦੋ ਚਾਲੀ ਤਾਂ ਪੱਕਾ ਹੋਊਗਾ, ਠੀਕ ਹੈ ਜੀ। ਤੇ ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ ਹੈ, ਲੰਬਾਈ ਚੌੜਾਈ ਬਹੁਤ ਹੈਗੀ ਹੈ। ਇਹ ਲੇਸ ਲੱਗੀ ਹੋਈ ਹੈ ਇਹਦੇ ਤੇ, ਤੇ ਪ੍ਰਾਈਸ ਹੈਗੀ ਹੈ ਇਹਦੀ ਪੰਦਰਾਂ ਸੌ ਪਚੱਤਰ ਰੁਪਏ। ਲਓ ਜੀ, ਨੈਕਸਟ ਦੇਖੋ। ਲਓ ਜੀ, ਹਲਕਾ ਜਿਹਾ ਮਹਿੰਦੀ ਜਿਹਾ ਕਲਰ ਹੈਗਾ, ਗ੍ਰੇ ਕਲਰ ਦਾ ਔਰਗੈਂਜ਼ਾ ਲੱਗ ਕੇ ਉੱਪਰ ਵਰਕ ਹੋਇਆ ਪਿਆ। ਇਹ ਪੈਨਲ ਜਾ ਰਹੇ ਨੇ ਜੀ ਲੇਸ ਦੇ, ਤੇ ਆਹ ਲੇਸ ਇਨਸਰਟ ਕੀਤੀ ਹੋਈ ਹੈ। ਦੋਨੇ ਸੂਟ ਸੇਮ ਹੀ ਹੈ ਬਿਲਕੁਲ। ਤੇ ਇਹ ਹੈ ਜੀ ਇਹਦੇ ਨਾਲ ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ, ਔਰ ਦੁਪੱਟੇ ਨੂੰ ਲੱਗੀ ਹੋਈ ਹੈ ਲੇਸ, ਠੀਕ ਹੈ। ਪ੍ਰਿੰਟਡ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ, ਔਰ ਢਾਈ ਮੀਟਰ ਹੀ ਹੋਊਗਾ ਲਗਭਗ, ਠੀਕ ਹੈ ਜੀ। ਲਓ ਜੀ, ਇੱਕ ਸੂਟ ਤੁਹਾਨੂੰ ਹੋਰ ਦਿਖਾ ਦਾਂ। ਲਓ, ਇਹ ਹੈਗਾ ਆਪਣਾ ਆਰਟੈਕਸ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਕਾਟਨ ਦਾ ਸੂਟ ਆਰਟੈਕਸ ਬ੍ਰਾਂਡ ਦੇ ਵਿੱਚ, ਤੇ ਬਿਲਕੁਲ ਸੀ ਥਰੂ ਨਹੀਂ ਹੈਗਾ, ਬਹੁਤ ਵਧੀਆ, ਬਸ ਆ ਹੀ ਵਾਲਾ ਕਲਰ ਹੈਗਾ।
ਸਹੀ ਰੰਗ।
ਤੇ ਲਓ ਜੀ, ਇਹ ਹੈ ਦੁਪੱਟਾ ਇਹਦਾ। ਦੁਪੱਟਾ ਮੈਂ ਤੁਹਾਨੂੰ ਡਬਲ ਹੀ ਦਿਖਾ ਦਿੰਨੀ ਆ, ਕਹਿਰੇ 'ਚ ਫਿਰ ਡਿਜ਼ਾਈਨ ਕਲੀਅਰ ਨਹੀਂ ਹੁੰਦਾ ਕਹਿਰੇ 'ਚ। ਆ ਲਓ ਜੀ, ਇਹ ਵਾਲੀਆਂ ਇਹਦੀਆਂ ਕੰਨੀਆਂ ਹੋਣਗੀਆਂ, ਕੰਨੀਆਂ ਤੇ ਇਹ ਵਾਲਾ ਪ੍ਰਿੰਟ ਹੋਊਗਾ ਇਹਦੇ। ਢਾਈ ਮੀਟਰ ਦਾ ਦੁਪੱਟਾ ਹੋਊਗਾ, ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਹੋਊਗਾ, ਔਰ ਪ੍ਰਾਈਸ ਹੈਗੀ ਹੈ ਜੀ ਇਹਦੀ ਹਾਂ ਚੌਦਾਂ ਸੌ ਸੱਠ ਰੁਪਏ। ਇੱਕ ਸੂਟ ਨਾ ਜੀ ਕੱਲ ਰਹਿ ਗਿਆ ਸੀ ਆਪਣਾ, ਇਹ ਫੇਰ ਪਾਉ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।